ਤੂੰ ਇੱਕ ਚੁਟਕੀ ਮਾਰੀ ਉਂਗਲਾਂ ਦੀ, ਮੈਂ ਤੈਨੂੰ ਝੱਲ ਮਾਰੂੰਗਾ ਪੱਖੀਆਂ ਨਾਲ।
ਮੈਂ ਚੰਨ ਸਿਤਾਰੇ ਕੀ ਕਰਨੇ।
ਅਸੀਂ ਇੱਕ ਸਨੈਚਰ ਫੜਿਆ ਸੀ, ਥਾਣੇਦਾਰ ਪਿਆਰ ਕਰ ਰਹੇ ਸੀਗੇ ਉਦੋਂ ਹਨਾ ਉਹਨਾਂ ਨਾਲ, ਜਿਹੜਾ ਉਹ ਬੰਦੇ ਨੇ ਮੈਨੂੰ ਕਿਹਾ ਐਮੀ ਵਿਰਕ ਭਾਜੀ, ਕਹਿੰਦਾ ਛਡਾਓ ਯਾਰ, ਕਹਿੰਦਾ ਮੈਨੂੰ ਇਸ ਸਿਚੁਏਸ਼ਨ ਦੇ ਵਿੱਚ ਵੀ ਬੰਦਾ ਮੈਨੂੰ ਐਮੀ ਕਹਿ ਰਿਹਾ।
ਐਮੀ ਵਿਰਕ ਕਹੀ ਜਾ ਰਿਹਾ ਹੈ,
ਭਾਜੀ ਫਿਲਮਾਂ ਉਧਰ ਕੱਢੀ ਜਾਂਦੇ ਨੇ, ਫੋਟੋਆਂ ਲੋਕੀ ਇੱਧਰ ਕਰਾਈ ਜਾਂਦੇ।
ਕ੍ਰੈਡਿਟ ਇੱਧਰ ਮਿਲੀ ਜਾ ਰਿਹਾ। ਇੱਕ ਪੁਲਿਸ ਵਾਲਾ 36 36 ਬੰਦਿਆਂ ਨੂੰ ਆ ਉਡਾ ਉਡਾ ਕੇ ਮਾਰ ਦਿੰਦਾ ਹੈ, ਇਹਦਾ ਪੁਲਿਸ ਵਾਲੇ ਸੱਚੀ ਮਾਰ ਦਿੰਦੇ?
ਉਹ ਨਾ ਜੀ ਨਾ, ਨਾ ਨਾ ਕਦੀ।
ਤੇ ਜਦੋਂ ਕਿਤੇ ਰਿਸ਼ਤਾ ਦੇਖਣ ਲੱਗੇ ਉਦੋਂ ਫਿਰ ਘਰਦਿਆਂ ਨੇ ਜਾਂ ਵਿਚੋਲੇ ਨੇ ਕੀ ਕਿਹਾ, ਐਮੀ ਵਿਰਕ ਹੈ ਮੁੰਡਾ ਜਾਂ ਪੁਲਿਸ ਵਾਲਾ ਹੈ?
ਐਮੀ ਭਾਜੀ ਦੀ ਬਦੌਲਤ ਹੀ ਹੋ ਗਿਆ, ਉਦਾਂ ਦੇ ਪੁਲਿਸ ਵਾਲਿਆਂ ਤੋਂ ਸਾਰੇ ਡਰਦੇ ਹੀ ਨੇ।
ਪੁਲਿਸ ਵਾਲਿਆਂ ਨੂੰ ਮਾਮੇ ਕਹਿੰਦੇ ਆ, ਇਹ ਕਿਉਂ ਕਹਿੰਦੇ ਆ, ਕੁਝ ਪਤਾ ਤੁਹਾਨੂੰ ਇਸ ਬਾਰੇ?
ਵੀ ਕੋਈ ਏਡਾ ਵਧੀਆ ਕੰਪਲੀਮੈਂਟ ਨਹੀਂ ਹੈਗਾ।
ਛੇਤੀ ਛੇਤੀ ਤੁਹਾਨੂੰ ਵੀ ਮੂਵੀਜ਼ ਮਿਲਣ, ਤੁਸੀਂ ਵੀ ਬਾਲੀਵੁੱਡ ਚ ਆਓ, ਹਾਲੀਵੁੱਡ ਚ ਜਾਓ।
ਇਹ ਮਿੰਨੀ ਵਰਜਨ ਹੀ ਚੱਲ ਰਿਹਾ ਮੇਰਾ, ਠੀਕ ਹੈ ਜੀ।
ਥੀਏਟਰ ਆਰਟਿਸਟ ਤੋਂ ਇੱਕਦਮ ਹਟ ਕੇ ਪੁਲਿਸ ਵਾਲੇ ਬਣਦਾ ਕਿੱਦਾਂ ਹੋਇਆ, ਇਸ ਸਬੱਬ ਕਿੱਦਾਂ ਬਣਿਆ?
ਇਹ ਤਾਂ ਯਾਨੀ ਮੇਰਾ ਕੋਈ ਇਹੋ ਜਿਹਾ ਹੈ ਨਹੀਂ ਸੀਗਾ, ਮਤਲਬ ਮੈਂ ਕਦੀ ਵੀ ਨਹੀਂ ਚਾਹਿਆ ਮੈਂ ਪੁਲਿਸ ਡਿਪਾਰਟਮੈਂਟ 'ਚ ਜਾਊਂਗਾ। 24-24 ਘੰਟੇ ਡਿਊਟੀਆਂ ਨੇ, ਠੀਕ ਹੈ ਜੀ। ਜੇ ਉਹਦੀ ਅੱਖ ਲੱਗ ਗਈ ਕਿਤੇ ਤੇ ਵੀਡੀਓ ਉਦੋਂ ਹੀ ਪੈਣੀ ਆ, ਉਦੋਂ ਹੀ ਵਾਇਰਲ ਹੋਣੀ ਜਦੋਂ ਉਹ ਸੌਂ ਗਿਆ।
ਹਾਂ, ਇਹ ਤਾਂ ਹੈ, ਇਦਾਂ ਤਾਂ ਹੁੰਦਾ ਜ਼ਰੂਰੀ। ਐਮੀ ਵਿਰਕ ਦੀ ਮੂਵੀ ਦਾ ਕੋਈ ਡਾਇਲੋਗ ਹਿੰਦੀ ਵਿੱਚ ਜਿਹੜਾ ਪੰਜਾਬੀ 'ਚ ਹੋਵੇ ਪਰ ਤੁਸੀਂ ਹਿੰਦੀ 'ਚ ਬੋਲਣਾ ਹੋਵੇ।
मुझको थानेदार लगा दिया उन्होंने, है वो कह रहे थे कि अगर कोई ज्यादा 3-5 करेगा ना उसको जेल में फेंकना है।
ਸਤਿ ਸ਼੍ਰੀ ਅਕਾਲ, ਆਦਾਬ, ਸਲਾਮ, ਨਮਸਤੇ। uncut ਦੇਖਣ ਵਾਲੇ ਸਾਰੇ ਸਰੋਤਿਆਂ ਨੂੰ welcome. ਇੱਕ ਵਾਰ ਫਿਰ ਤੋਂ ਤੁਹਾਡਾ welcome ਕਰਦੇ ਹਾਂ uncut ਦੇ ਵਿੱਚ। ਅੱਜ ਅਸੀਂ ਗੱਲਬਾਤ ਕਰਾਂਗੇ ਐਮੀ ਵਿਰਕ ਦੇ ਨਾਲ, ਉਸ ਐਮੀ ਵਿਰਕ ਦੇ ਨਾਲ ਜਿਹੜਾ ਕਹਿੰਦਾ ਹੈ ਪੰਜਾਬ ਪੁਲਿਸ ਦੀ ਰੀਸ ਨਹੀਂ। ਸਸਪੈਂਸ ਖਤਮ ਕਰਦੇ ਹਾਂ ਤੇ ਜੀ ਆਇਆਂ ਨੂੰ ਕਹਿੰਦੇ ਹਾਂ ਹਰਮਨਜੀਤ ਸਿੰਘ ਜੀ ਨੂੰ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਬਹੁਤ ਵਧੀਆ, ਤੁਸੀਂ ਸੁਣਾਓ?
ਬਸ ਠੀਕ ਠਾਕ। ਲਾਈਫ ਕਿਵੇਂ ਦੀ ਚੱਲ ਰਹੀ ਹੈ?
ਲਾਈਫ ਤਾਂ ਬਹੁਤ ਵਧੀਆ ਚੱਲ ਰਹੀ ਹੈ। ਤੇ
ਤੇ ਮੈਨੂੰ ਇਹ ਦੱਸੋ ਕਿ ਤੁਹਾਡਾ ਪੁਲਿਸ ਵਾਲੇ ਤੋਂ ਐਮੀ ਵਿਰਕ ਤੱਕ ਦਾ ਸਫ਼ਰ ਇਹ ਕਿੱਦਾਂ ਹੋਇਆ?
ਮਤਲਬ ਐਮੀ ਵਿਰਕ ਦਾ ਮੈਂ ਜੀ ਪਰਸਨਲੀ ਆਪਾਂ ਤੁਹਾਨੂੰ ਦੱਸਾਂ ਵੀ ਮੈਨੂੰ ਕਦੀ ਨਹੀਂ ਲੱਗਿਆ, ਠੀਕ ਹੈ, ਵੀ ਹਾਂ ਵੀ ਮੇਰਾ ਫੇਸ ਉਹਨਾਂ ਨਾਲ ਰਲਦਾ ਆ।
ਹੂੰ ਹਾਂ ਹਾਂ
ਐਮੀ ਵਿਰਕ ਤਾਂ ਮੈਕਸ ਪ੍ਰੋ ਲੈਵਲ ਨੇ ਤੇ ਬਟ ਇਸ ਤਰ੍ਹਾਂ ਸੀਗਾ, ਮੈਨੂੰ I think 2016-17 ਦੇ ਕੰਪਲੀਮੈਂਟਸ ਮਿਲਦੇ ਆ, ਹਾਂ ਕਿ ਮੇਰੀਆਂ ਫੇਸਬੁੱਕ ਪੋਸਟ ਲਾ ਲਓ ਜਾਂ ਇੰਸਟਾਗ੍ਰਾਮ ਤੇ ਲਾ ਲਓ, ਜਿੰਨੇ ਵੀ ਮੇਰੇ ਫਰੈਂਡ ਸਰਕਲ ਦੇ ਆ ਉਹ ਸਾਰੇ ਕਹਿ ਰਹੇ ਵੀ ਹਾਂ ਵੀ ਤੁਸੀਂ ਲੱਗਦੇ ਹੋ।
ਹੂੰ ਹੂੰ
ਬਟ ਯਾਨੀ ਜੇ ਮੈਂ ਤੁਹਾਨੂੰ ਦੱਸਾਂ ਮੇਬੀ ਹਨਾ ਵੀ ਇੱਕ ਟ੍ਰੇਨਿੰਗ ਟਾਈਮ ਦੀ ਗੱਲ ਆ 2017 ਦੀ, ਉਦੋਂ ਅਸੀਂ ਇੱਕ ਸਨੈਚਰ ਫੜਿਆ ਸੀ, ਠੀਕ ਹੈ ਜੀ, ਉਹ ਟ੍ਰੇਨਿੰਗ ਟਾਈਮ ਦੀ ਗੱਲ ਹੈ ਜੀ।
ਹੂੰ ਹੂੰ ਠੀਕ ਹੈ। ਹਾਂ ਹਾਂ
ਤੇ ਉਦੋਂ ਜਿਹੜਾ ਉਹ ਸਨੈਚਰ ਫੜਿਆ ਸੀ ਥਾਣੇ ਲੈ ਕੇ ਆਏ, ਠੀਕ ਹੈ, ਉਦੋਂ ਯਾਨੀ ਉਹਦੇ ਨਾਲ ਜੋ ਵੀ ਚਲੋ ਹਨਾ ਥਾਣੇਦਾਰ ਪਿਆਰ ਕਰ ਰਹੇ ਸੀਗੇ ਉਦੋਂ ਹਨਾ ਉਹਨਾਂ ਨਾਲ, ਜਿਹੜਾ ਉਸ ਟਾਈਮ ਉਹ ਬੰਦੇ ਨੇ ਮੈਨੂੰ ਕਿਹਾ ਐਮੀ ਵਿਰਕ ਭਾਜੀ, ਕਹਿੰਦਾ ਛਡਾਓ ਯਾਰ, ਕਹਿੰਦਾ ਮੈਨੂੰ।
ਹਾਂ ਹਾਂ ਹਾਂ
ਤੇ ਉਦੋਂ ਮੈਨੂੰ ਥੋੜਾ ਜਿਹਾ ਲੱਗਿਆ, ਰਿਅਲਾਈਜ਼ ਹੋਇਆ ਵੀ ਯਾਰ ਵੀ ਇਸ ਸਿਚੁਏਸ਼ਨ ਦੇ ਵਿੱਚ ਵੀ ਬੰਦਾ ਮੈਨੂੰ ਐਮੀ ਕਹਿ ਰਿਹਾ।
ਹਾਂ, ਐਮੀ ਵਿਰਕ ਕਹੀ ਜਾ ਰਿਹਾ ਹੈ ਤੇ ਉਹਨੂੰ ਕੁਛ ਤਾਂ ਦਿਖ ਰਿਹਾ ਹੋਊਗਾ।
ਸੋ ਇਸ ਤਰ੍ਹਾਂ, ਹਾਂਜੀ, ਸੋ ਇਸ ਤਰ੍ਹਾਂ ਚੱਲਦਾ ਰਿਹਾ ਮਤਲਬ ਕਾਫੀ। ਹੁਣ ਵੀ ਜੇ ਮੇਰੇ ਆਫਿਸ ਦੇ ਵਿੱਚ ਚੱਲ ਜਾਵਾਂ ਜਾਂ ਕਿਸੇ ਮਾਰਕੀਟ 'ਚ ਈਵਨ ਇੱਥੋਂ ਤੱਕ ਕਿ ਨੂਰ ਮਹਿਲ ਦੀ ਘਟਨਾ ਵਾ, ਉੱਥੇ ਸੀਗਾ ਮੈਂ ਡਿਊਟੀ ਦੇ ਸੰਬੰਧ 'ਚ ਗਿਆ ਸੀਗਾ, ਉੱਥੋਂ ਦੀ ਮਾਰਕੀਟ ਦੇ ਵਿੱਚ ਦੋ ਫੋਰਨਰਸ ਮੇਰੇ ਨਾਲ ਫੋਟੋਜ਼ ਕਲਿੱਕ ਕਰਾ ਕੇ ਗਏ।
ਹੂੰ ਹਾਂ ਹਾਂ ਹੂੰ ਹੂੰ ਐਮੀ ਵਿਰਕ ਸਮਝ ਕੇ।
ਹਾਂਜੀ, ਯਾਨੀ ਇਹਦੇ 'ਚ ਕੋਈ ਝੂਠ ਨਹੀਂ।
ਠੀਕ, ਮਤਲਬ ਹਾਂ
ਮੈਂ ਆਪ ਹੈਰਾਨ ਹੋਇਆ ਨਾ ਵੀ ਇਹ ਕਿਉਂ ਕਰਾ ਕੇ, ਯਾਨੀ ਭਾਜੀ ਫਿਲਮਾਂ ਉੱਧਰ ਕੱਢੀ ਜਾਂਦੇ ਨੇ, ਫੋਟੋਆਂ ਲੋਕੀ ਇੱਧਰ ਕਰਾਈ ਜਾਂਦੇ ਨੇ।
ਹਾਂ, ਉਹ ਕ੍ਰੈਡਿਟ ਇੱਧਰ ਮਿਲੀ ਜਾ ਰਿਹਾ। ਤੇ ਹੁਣ ਜਿੱਦਾਂ ਰੀਸੈਂਟਲੀ ਬੈਡ ਨਿਊਜ਼ ਉਹਨਾਂ ਦੀ ਹੋਈ ਹੈ, ਉਹਦਾ ਕਰਕੇ ਨਹੀਂ ਤੁਹਾਨੂੰ ਕੋਈ ਅਪਰੋਚ ਕੀਤਾ ਕਿਸੇ ਨੇ ਕਿ ਹਾਂ ਚਲੋ ਜੀ ਤੁਹਾਡੇ ਨਾਲ ਫੋਟੋਜ਼ ਕਰਾ ਲਓ ਜਾਂ ਪ੍ਰੋਮੋਸ਼ਨ ਲਈ ਬੁਲਾ ਲਓ?
ਹਾਂਜੀ, ਮਤਲਬ ਕਹਿ ਸਕਦੇ ਜੇ ਮੈਂ ਅੱਜ ਤੁਹਾਡੇ ਸਾਹਮਣੇ ਇੱਥੇ ਬੈਠਾ ਤੋ ਸੌਰਟ ਆਫ ਕਹਿ ਸਕਦੇ ਵੀ ਵਨ ਆਫ the reason ਇਹ ਵੀ ਹੋ ਸਕਦਾ ਹਨਾ।
ਹੂੰ ਹੂੰ ਤੇ ਜੇ ਕਿਤੇ ਯਸ਼ਰਾਜ ਵਾਲੇ ਐਮੀ ਵਿਰਕ ਨੂੰ ਛੱਡ ਕੇ ਤੁਹਾਨੂੰ ਅਪਰੋਚ ਕਰ ਲੈਂਦੇ ਫਿਰ, ਜੇ ਕਰਨ ਕਾਫੀ ਬੁਲਾ ਲਵੇ ਤੁਹਾਨੂੰ, ਕੀ ਉੱਥੇ ਤੁਹਾਡਾ ਰਿਐਕਸ਼ਨ ਕਿੱਦਾਂ ਦਾ ਹੋਊਗਾ ਫਿਰ?
ਮੈਂ ਕਿਹਾ ਆਪਾਂ ਮਤਲਬ ਖੁੱਤੀਆਂ ਪਾ ਦਿਆਂਗੇ ਭਾਜੀ ਦੇ ਕਹਿਣ ਵਾਂਗੂ, ਮੈਂ ਕਿਹਾ ਗੱਲ ਹੀ ਛੱਡੋ ਤੁਸੀਂ।
ਤੇ ਕਿਤੇ ਨਾ ਕਿਤੇ ਇਹ ਨਹੀਂ ਲੱਗਾ ਕਿ ਐਮੀ ਵਿਰਕ ਤੋਂ ਹਟ ਕੇ ਵੀ ਪਛਾਣ ਹੋਣੀ ਚਾਹੀਦੀ ਹੈ?
ਮਤਲਬ ਓਰੀਜਨੈਲਿਟੀ ਤਾਂ ਹੋਣੀ ਚਾਹੀਦੀ ਆ, ਠੀਕ ਹੈ ਜੀ।
ਹੂੰ
ਮਤਲਬ ਜੇ ਮੈਂ ਕਹਾਂ ਕਿ ਹਾਂ ਮੈਨੂੰ ਕਦੀ ਨਹੀਂ ਲੱਗਿਆ, ਬਾਕੀ ਇਹ ਵੀ ਚੀਜ਼ ਨੂੰ ਝੁਠਲਾਇਆ ਨਹੀਂ ਜਾ ਸਕਦਾ ਕਿ ਆਡੀਅੰਸ ਕਹਿ ਰਹੀ ਤੁਹਾਨੂੰ, ਪਬਲਿਕ ਕਹਿ ਰਹੀ ਹੈ, ਠੀਕ ਹੈ।
ਹੂੰ ਹੂੰ
ਜਿਵੇਂ ਡਾਇਰੈਕਟਰ ਸੀਗੇ ਇੱਕ ਅਮਰਦੀਪ ਸਿੰਘ ਗਿੱਲ ਜੀ, ਜੋਰਾ 10 ਨੰਬਰੀਆ ਦੇ ਡਾਇਰੈਕਟਰ ਸੀਗੇ, ਉਹਨਾਂ ਨੇ ਗੈਦਰਿੰਗ ਦੇ ਵਿੱਚ ਯਾਨੀ ਮੇਰੇ ਖਿਆਲ ਨਾਲ ਉੱਥੇ 400-500 ਬੰਦਾ ਹੋਊਗਾ ਆਡੀਸ਼ਨਸ ਵਾਸਤੇ ਆਇਆ।
ਹੂੰ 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 ਠੀਕ ਹੈ।
ਉਹਨਾਂ ਨੇ ਮੈਨੂੰ ਸਟੇਜ ਤੇ ਖੜਾ ਕੇ ਸਾਰੀ ਆਡੀਅੰਸ ਕੋਲੋਂ ਪੁੱਛਿਆ ਵੀ ਬਾਈ ਬੰਦਾ ਕਿਹਦੇ ਵਰਗਾ ਲੱਗਦਾ?
ਹੂੰ ਅੱਛਾ।
ਉਹਨਾਂ ਸਾਰਿਆਂ ਦਾ ਇੱਕੋ ਹੀ ਹਾਂ ਸੀ, ਕਹਿੰਦੇ ਹੁੰਗਾਰਾ ਸੀਗਾ ਕਿ ਹਾਂ ਭਾਜੀ ਲੱਗਦੇ, ਉਹਨਾਂ ਵਰਗੇ ਲੱਗਦੇ, ਹਨਾ।
ਹਾਂ, ਤੇ ਉਹ ਕਹਿੰਦੇ ਹੁੰਦੇ ਕਿ ਪੂਰੇ ਵਰਲਡ ਦੇ ਵਿੱਚ ਮਤਲਬ 11 ਇਦਾਂ ਦੀਆਂ ਸ਼ਕਲਾਂ ਹੁੰਦੀਆਂ ਜਿਹੜੀਆਂ ਸੇਮ ਹੁੰਦੀਆਂ, ਤੁਸੀਂ ਉਹਨਾਂ ਵਿੱਚੋਂ ਇੱਕ ਤਾਂ ਨਹੀਂ?
ਮੇ ਵੀ ਹੋ ਸਕਦਾ।
ਤੇ ਤੁਹਾਨੂੰ ਇਦਾਂ ਲੱਗਿਆ ਕਿ ਤੁਹਾਡੇ ਵਰਗੇ ਹੋਰ ਵੀ ਕਈ ਹੋਣਗੇ ਐਮੀ ਵਿਰਕ ਨੂੰ ਛੱਡ ਕੇ?
ਹੈਗੇ ਨੇ, ਕਾਫੀ ਹੈਗੇ ਨੇ। ਯਾਨੀ ਮੈਂ ਇਹ ਸਮਝਦਾ ਵੀ ਬਹੁਤ ਹੀ ਕਾਮਨ ਮੈਨੂਫੈਕਚਰਿੰਗ ਆ ਵਾਲੇ ਫੇਸ ਦੀ।
ਹੂੰ
ਤੇ ਮਤਲਬ ਇੱਕ ਵੀਰ ਤਾਂ ਕਾਫੀ ਵਾਇਰਲ ਸੀਗੇ ਇੰਸਟਾ ਦੇ ਉੱਤੇ, ਮੈਨੂੰ ਨਾਮ ਨਹੀਂ ਪਤਾ ਉਹਨਾਂ ਦਾ, ਉਹ ਤਾਂ ਭਾਈ ਪ੍ਰੋਪਰ ਫੇਸ ਕੱਟ ਜਾਂ ਕਹਿ ਲਓ ਵੀ ਕਟਿੰਗ ਵਗੈਰਾ ਕਰਵਾ ਕੇ ਉਹਨਾਂ ਵਰਗੇ ਰੱਖਦੇ ਹੁੰਦੇ ਸੀਗੇ।
ਹੂੰ ਹਾਂ ਹਾਂ ਹਾਂਜੀ, ਉਹ ਹਾਂ ਹਾਂ ਹਾਂ
ਤੇ ਬਟ ਮੈਂ ਕਦੀ ਇਸ ਤਰ੍ਹਾਂ ਦਾ ਕੰਮ ਨਹੀਂ ਕੀਤਾ, ਕਿਉਂਕਿ ਮੈਂ ਨਾਲ ਦੇ ਨਾਲ ਮੂਸੇ ਵਾਲਾ ਵੀ ਸੁਣਦਾ ਰਿਹਾ, ਉਹ ਵੀ ਉਹ ਬੰਦਾ ਕਹਿੰਦਾ ਆਪਦਾ ਓਰੀਜਨਲ ਥੋੜਾ ਜਿਹਾ ਰੱਖਣਾ ਕੰਮ।
ਹੂੰ ਉਹ ਵੀ ਥੋੜਾ ਪ੍ਰਭਾਵ। ਹਾਂ ਹਾਂ ਬਿਲਕੁਲ, ਉਹ ਗੱਲ ਤਾਂ ਸਹੀ ਹੈ।
ਹਾਂਜੀ,
ਪਰ ਤੁਸੀਂ ਕਦੀ ਗਾਣਾ ਗੁਣਾ ਟਰਾਈ ਨਹੀਂ ਕੀਤਾ ਕਿ ਹਾਂ ਗਾਣਾ ਗਾਉਂਦੇ ਆ, ਐਮੀ ਵਿਰਕ ਵਰਗੇ ਬਣੇ ਤਾਂ ਹੈਗੇ, ਕੁਛ ਉੱਦਾਂ ਦਾ ਦੇਖ ਲਈਏ?
ਮਤਲਬ ਇੱਕ ਦੋ ਵਾਰੀ ਮੌਕਾ ਮਿਲਿਆ ਸੀਗਾ ਮੈਨੂੰ ਉਹਨਾਂ ਵਾਂਗ ਕਰਨ ਦਾ, ਯਾਨੀ ਉਹਨਾਂ ਦਾ ਗਾਣਾ ਸੀਗਾ ਚੰਨ ਸਿਤਾਰੇ ਕੀ ਕਰਨੇ, ਉਹ ਇੱਕ ਵਾਰ ਮੈਂ ਪਰਫਾਰਮ ਕੀਤਾ ਸੀਗਾ
ਹੂੰ ਹੂੰ ਅੱਛਾ, ਤੇ ਥੋੜਾ ਗੁਣਗੁਣਾ ਕੇ ਸੁਣਾਓਗੇ?
ਉਹਨਾਂ ਦਾ ਗਾਣਾ। ਚਲੋ ਮੈਂ ਸੁਣਾ ਦਿੰਦਾ।
ਹੂੰ
ਮੈਂ ਵੈਸੇ ਬਾਈ ਦੇ ਸਿੰਗਰ ਨਹੀਂ ਗਾ ਉੱਦਾਂ, ਚਲੋ ਮੈਂ ਗਾ ਦਿੰਦਾ ਵਾਂ।
ਹਾਂ।
ਜੋ ਮੈਂ ਪਿਛਲੇ ਦਿਨਾਂ ਤੋਂ ਤੱਕ ਰਿਹਾ ਏ, ਚਿਹਰਾ ਖੌਰੇ ਕਿਸ ਦਾ ਏ, ਜੋ ਹੋਰ ਕਿਤੇ ਮੈਨੂੰ ਲੱਭਿਆ ਨਹੀਂ ਤੇਰੇ ਨੈਣਾਂ ਵਿੱਚੋਂ ਦਿਸਦਾ ਏ। ਨਦੀ ਝੀਲ ਜਾਂ ਪਰਬਤ ਹੈ ਜਾਂ ਕੋਈ ਖਜ਼ਾਨਾ ਖਾਬਾਂ ਦਾ, ਤੇਰੇ ਨੈਣਾਂ ਵਿੱਚੋਂ ਝਲਕ ਰਿਹਾ ਕੋਈ ਰੰਗ ਸੁਨਹਿਰਿਆਂ ਖਾਬਾਂ ਦਾ। ਤੂੰ ਇੱਕ ਚੁਟਕੀ ਮਾਰੀ ਉਂਗਲਾਂ ਦੀ, ਮੈਂ ਤੈਨੂੰ ਝੱਲ ਮਾਰੂੰਗਾ ਪੱਖੀਆਂ ਨਾਲ। ਹੋ ਮੈਂ ਚੰਨ ਸਿਤਾਰੇ ਕੀ ਕਰਨੇ, ਹੋ ਮੈਨੂੰ ਇਸ਼ਕ ਹੋ ਗਿਆ ਅੱਖੀਆਂ ਨਾਲ।
ਕਿਆ ਬਾਤ ਹੈ, ਤੁਸੀਂ ਤਾਂ ਬਹੁਤ ਅੱਛਾ ਗਾ ਰਹੇ ਹੋ। ਤੁਸੀਂ ਕਹਿੰਦੇ ਮੈਨੂੰ ਗਾਣਾ ਨਹੀਂ ਆਉਂਦਾ, ਤੇ ਗਾਣਾ ਨਹੀਂ ਸੋਚਿਆ ਕਿ ਕਦੀ ਚਲੋ ਕੈਸਟ ਕਰਾ ਲੈਂਦੇ ਜਾਂ ਕੋਈ ਐਲਬਮ ਜਾਂ ਕੋਈ ਸਿੰਗਲ ਟਰੈਕ ਏਦਾਂ ਦਾ ਕੁਝ?
ਨਹੀਂ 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 ਨਹੀਂ। ਹਾਂਜੀ, ਚੱਲਦਾ ਰਹਿੰਦਾ ਕੁਛ ਨਾ ਕੁਛ। ਮੇਰੇ ਹੁਣ ਯਾਨੀ ਮੇਰੇ ਫਰੈਂਡਸ ਹੈਗੇ ਆ, ਰਾਈਟਰ ਵੀ ਹੈਗੇ ਨੇ, ਤੇ ਉਹ ਕਰਦੇ ਰਹਿੰਦੇ ਕਈ ਵਾਰ ਅਪਰੋਚ, ਬਟ ਡਿਊ ਟੂ ਕਹਿ ਲਓ ਵੀ ਡਿਊਟੀ ਟਾਈਮਿੰਗਸ ਉਸ ਤਰ੍ਹਾਂ ਦੀ ਰੈਗੂਲੈਰਿਟੀ ਨਹੀਂ ਦਿੱਤੀ ਜਾਂਦੀ, ਥੋੜਾ ਜਿਹਾ ਕੰਟੀਨਿਊ ਨਹੀਂ ਰੱਖਣਾ ਪੈ ਰਿਹਾ।
ਹੂੰ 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 ਹੂੰ
ਬਾਕੀ ਆਪਣੇ ਆਪ ਨਾਲ ਥੋੜਾ ਜਿਹਾ ਫੋਰਸਫੁਲੀ ਹੋ ਕੇ ਇਹ ਚੀਜ਼ ਮੈਂ ਕਰ ਰਿਹਾ, ਯਾਨੀ ਵੀ ਟਾਈਮ ਨਿਕਲਦਾ ਰਹੇ ਮੇਰਾ ਇਸ ਚੀਜ਼ ਵਾਸਤੇ।
ਹੂੰ ਉਹ ਤਾਂ ਹੈ, ਮਤਲਬ ਜਿੱਦਾਂ ਆਪਾਂ ਆਫ the camera ਗੱਲ ਕਰ ਰਹੇ ਸੀ ਕਿ ਥੀਏਟਰ ਆਰਟਿਸਟ ਹੋ, ਤੇ ਥੀਏਟਰ ਆਰਟਿਸਟ ਤੋਂ ਇੱਕਦਮ ਹਟ ਕੇ ਪੁਲਿਸ ਵਾਲੇ ਬਣਨ ਦਾ ਕਿੱਦਾਂ ਹੋਇਆ, ਇਹ ਸਬੱਬ ਕਿੱਦਾਂ ਬਣਿਆ?
ਇਹ ਤਾਂ ਜੀ ਵਾਹਿਗੁਰੂ ਨੂੰ ਪਤਾ, ਉਹਨਾਂ ਨੇ ਮੈਨੂੰ ਕਰਵਾਇਆ ਆਪੇ।
ਹਾਂ।
ਯਾਨੀ ਮੇਰਾ ਕੋਈ ਇਹੋ ਜਿਹਾ ਹੈ ਨਹੀਂ ਸੀਗਾ, ਮਤਲਬ ਮੈਂ ਕਦੀ ਵੀ ਨਹੀਂ ਚਾਹਿਆ ਮੈਂ ਪੁਲਿਸ ਡਿਪਾਰਟਮੈਂਟ 'ਚ ਜਾਊਂਗਾ।
ਹੂੰ ਹੂੰ
ਹੁਣ ਉੱਥੇ ਮੈਂ ਐਜ਼ ਅ IT official ਲੱਗਿਆ ਹੋਇਆ, ਟੈਕਨੀਕਲ ਅਸਿਸਟੈਂਟ ਆ ਉੱਥੇ।
ਹੂੰ ਹੂੰ
ਯਾਨੀ ਇਹ ਪੱਜ ਇਸ ਤਰ੍ਹਾਂ ਹੋਇਆ ਕਿ ਮੇਰੀ ਗ੍ਰੈਜੂਏਸ਼ਨ ਖਤਮ ਹੋਈ, ਠੀਕ ਹੈ, ਉਸ ਤੋਂ ਬਾਅਦ ਮੈਂ MBA Saint soldier ਤੋਂ ਇਹ ਕੀਤੀ ਕੰਟੀਨਿਊ।
ਹੂੰ ਜੀ।
ਤੁਹਾਨੂੰ ਪਤਾ ਵੀ ਆਪਣੇ ਦੁਆਬੇ 'ਚ ਕਾਫੀ ਚੱਲ ਰਿਹਾ ਵੀ ਫੋਰਨ ਜਾਣਾ, ਫੋਰਨ ਜਾਣਾ।
ਹਾਂ, ਉਹ ਤਾਂ ਹੈ ਬਿਲਕੁਲ।
ਉਦੋਂ ਮੈਂ ਪੈਰਲਲੀ ਆਇਲਟਸ ਵੀ ਕੀਤੀ ਤੇ 7 ਬੈਂਡ ਵੀ ਆ ਗਏ ਸੁੱਖ ਨਾਲ, ਠੀਕ ਹੈ।
ਹੂੰ ਹੂੰ
Then ਉਸ ਤੋਂ ਬਾਅਦ ਫਿਰ ਜਦੋਂ ਮੈਨੂੰ ਪਤਾ ਲੱਗਿਆ ਵੀ ਹਾਂ ਇੱਧਰ ਕਾਫੀ ਸਾਰੇ ਐਗਜ਼ਾਮ ਦਿੱਤੇ ਹੋਏ ਸੀਗੇ ਤੇ ਵਨ ਆਫ the exam ਇਹ ਵੀ ਸੀਗਾ ਮੇਰਾ, ਇਹ ਕਲੀਅਰ ਹੋ ਗਿਆ।
ਹੂੰ ਹੂੰ
ਤੇ ਮਤਲਬ ਵੀ ਪੇਰੈਂਟਸ ਵੀ ਕਹਿੰਦੇ ਸੀਗੇ ਵੀ ਯਾਰ ਵੀ ਕੀ ਕਰਨਾ ਹਨਾ, ਵੀ ਬਾਹਰ ਜਾ ਕੇ ਧੱਕੇ ਖਾਣੇ, ਇਹ ਹੈ ਉਹ ਹੈ, ਇੱਥੇ ਚਾਰ ਪੈਸੇ ਘੱਟ ਸਹੀ, ਬਟ ਇਹ ਹੈ ਵੀ ਸਰਦਾਰੀ ਹੈਗੀ ਆਪਣੇ ਮੁਲਕ 'ਚ, ਠੀਕ ਹੈ।
ਹੂੰ ਹੂੰ ਹਾਂ, ਉਹ ਤਾਂ ਹੈ, ਚਲੋ ਉਹ ਤਾਂ ਗੱਲ ਬਿਲਕੁਲ ਸਹੀ।
ਹਾਂਜੀ,
ਤੇ ਜਦੋਂ ਕਿਤੇ ਰਿਸ਼ਤਾ ਦੇਖਣ ਲੱਗੇ ਉਦੋਂ ਫਿਰ ਘਰਦਿਆਂ ਨੇ ਜਾਂ ਵਿਚੋਲੇ ਨੇ ਕੀ ਕਿਹਾ, Ammy Virk ਹੈ ਮੁੰਡਾ ਜਾਂ ਪੁਲਿਸ ਵਾਲਾ ਹੈ?
ਇਹ ਵੀ ਮਤਲਬ ਕਹਿ ਸਕਦੇ ਕਿ ਐਮੀ ਭਾਜੀ ਦੀ ਬਦੌਲਤ ਹੀ ਹੋ ਗਿਆ।
ਹਾਂ, ਅੱਛਾ।
ਉੱਦਾਂ ਦੇ ਪੁਲਿਸ ਵਾਲਿਆਂ ਤੋਂ ਸਾਰੇ ਡਰਦੇ ਹੀ ਨੇ।
ਹਾਂ, ਇੱਕ ਕੁਐਸਚਨ ਮੇਰਾ ਹੋਰ ਹੈ ਛੋਟਾ ਜਿਹਾ ਕਿ ਪੁਲਿਸ ਵਾਲਿਆਂ ਨੂੰ ਮਾਮੇ ਕਹਿੰਦੇ ਆ, ਇਹ ਕਿਉਂ ਕਹਿੰਦੇ ਆ, ਕੁਛ ਪਤਾ ਤੁਹਾਨੂੰ ਇਸ ਬਾਰੇ?
ਤੇ ਹਾਂਜੀ, ਇਹ ਮੈਂ ਤਾਂ ਜੀ ਚਲੋ ਇਹੀ ਕਹੂੰਗਾ ਵੀ ਇੱਕ ਕਹਿ ਲਓ ਵੀ ਤਜਰਬਾ, ਵੈਸੇ ਤਾਂ ਕਹਿ ਸਕਦੇ ਵੀ ਲੋਕਾਂ ਦਾ ਆਪੋ ਆਪਣਾ, ਜੇ ਮੰਨ ਲਓ ਤੁਹਾਡੇ ਨਾਲ ਐਕਸਪੀਰੀਅੰਸ ਉਹੋ ਜਿਹਾ ਹੋਇਆ, ਤੁਸੀਂ ਆਪਦੀ ਵਰਡਿੰਗ 'ਚ ਉਹਨਾਂ ਦੀ ਪ੍ਰੇਜ਼ ਕਰੋਗੇ, ਮੇਰੇ ਨਾਲ ਜੇ ਵਧੀਆ ਹੋਇਆ ਤਾਂ ਮੈਂ ਤਾਰੀਫ ਕਰਦਾ ਨਹੀਂ ਥੱਕੂੰਗਾ।
ਹਾਂ ਹਾਂ ਹੂੰ ਹਾਂ, ਉਹ ਤਾਂ ਹੈ। ਹੂੰ
ਬਟ ਇੱਕ ਸਮਵੇਅਰ ਇਹ ਮੈਂ ਕਹੂੰਗਾ ਵੀ ਸੋੜੀ ਸੋਚ ਆ ਇਹ, ਵੀ ਕੋਈ ਐਡਾ ਵਧੀਆ ਕੰਪਲੀਮੈਂਟ ਨਹੀਂ ਹੈਗਾ, ਠੀਕ ਹੈ।
ਉਹ ਤਾਂ ਹੈ।
ਯਾਨੀ ਮਾਮਾ ਇੱਕ ਰਿਲੇਸ਼ਨ ਉਹੋ ਜਿਹਾ ਆ ਕਿ ਤੁਹਾਡੀ ਮਦਰ ਦੇ ਬ੍ਰਦਰ ਆ, ਹਨਾ, ਬਟ ਲੋਕ ਉਸਨੂੰ ਮਤਲਬ ਪਿਓ ਦਾ ਸਾਲਾ ਬਣਾ ਕੇ ਰਿਪਰੈਜ਼ੈਂਟ ਕਰਦੇ ਨੇ, ਠੀਕ ਹੈ।
ਹੂੰ ਹਾਂ ਹਾਂ ਹਾਂ
ਜੇ ਮਾਮੇ ਨਾ ਹੋਣ ਤੇ ਘਰ 'ਚ ਰੌਣਕਾਂ ਵੀ ਨਹੀਂ ਲੱਗਦੀਆਂ ਫਿਰ, ਠੀਕ ਹੈ।
ਬਿਲਕੁਲ।
ਵੀ ਸੌਰਟ ਆਫ ਕਹਿ ਸਕਦੇ ਵੀ ਕੰਟਰੋਲ ਵੀ ਹੈ ਇੱਕ ਤਰ੍ਹਾਂ ਦਾ, ਪੁਲਿਸ ਤੋਂ ਬਗੈਰ ਸਰਦਾ ਵੀ ਨਹੀਂ ਹੈ, ਠੀਕ ਹੈ।
ਹੂੰ ਹੂੰ
ਜ਼ਰੂਰੀ ਹੈ, ਪੁਲਿਸ ਵੀ ਬਹੁਤ ਜ਼ਰੂਰੀ ਹੈ।
ਉਹ ਤਾਂ ਹੈ।
ਹਾਂਜੀ
ਤੇ ਜੇ ਕਿਤੇ ਮਤਲਬ ਜਿੱਦਾਂ ਹੁਣ ਉਹ ਤੁਸੀਂ ਦੇਖੀ ਹੋਣੀ ਹੈ ਕਿ ਬੜਾ ਪਾਓ ਗਰਲ ਬਹੁਤ ਮਸ਼ਹੂਰ ਹੋਈ ਪਈ ਹੈ ਨਾ, ਉਹ ਬੜਾ ਪਾਓ ਵੇਚਦੀ ਹੈ, ਤੇ ਉਹਦੀ ਇੱਕ ਛੋਟੀ ਜਿਹੀ ਕਲਿੱਪ ਵਾਇਰਲ ਹੋਈ ਸੀ, ਕਹਿ ਰਹੀ ਕਿ ਮੈਂ ਓਪਨਿੰਗ ਲਈ ਜਾਵਾਂ ਤੇ ਮੈਂ ਲੱਖ ਰੁਪਇਆ ਲੈਂਦੀ, ਤੇ ਤੁਹਾਨੂੰ ਏਦਾਂ ਓਪਨਿੰਗ ਲਈ ਬੁਲਾਉਣ ਤੇ ਫਿਰ ਤੁਸੀਂ ਕਿੰਨੇ ਪੈਸੇ ਚਾਰਜ ਕਰੋਗੇ?
ਹਾਂਜੀ। ਅੱਛਾ, ਨਹੀਂ ਮੈਂ ਤਾਂ ਜੀ ਦੇਖੋ ਪਿਆਰ ਵੰਡਣ ਵਾਲੇ ਆ ਅਸੀਂ, ਕੋਈ ਬੁਲਾਵੇ ਸਹੀ ਪਿਆਰ ਨਾਲ।
ਨਹੀਂ ਕਿਤੇ ਏਦਾਂ ਹੋਵੇ ਕਿ ਤੁਸੀਂ ਕਹੋ ਮੈਂ ਜੀ ਇੰਨੇ ਪੈਸੇ ਲਊਂਗਾ ਤੇ ਅਗਲੇ ਕਹਿਣੇ ਪੁਲਿਸ ਵਾਲੇ ਪੈਸੇ ਮੰਗੀ ਜਾਂਦਾ ਹੈ।
ਨਹੀਂ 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 ਜੀ, ਮੈਂ ਹੁਣ ਬੜਾ ਪਾਓ ਵਾਲੀ ਕਿਹੜਾ ਪੁਲਿਸ ਵਾਲੀ ਹੈ, ਹਨਾ, ਉਹ ਵੀ ਤਾਂ ਚਾਰਜ ਕਰ ਹੀ ਰਹੀ ਹੈ।
ਹਾਂ, ਉਹ ਤਾਂ ਹੈ। ਹਾਂ, ਬਿਲਕੁਲ।
ਬਟ ਥਿੰਗ is that ਕਿ ਮੈਂ ਹਜੇ ਤਾਂ ਕੋਈ ਮੇਰੇ ਦਿਮਾਗ 'ਚ ਇਹੋ ਜਿਹਾ ਹੈ ਨਹੀਂ ਆ ਵੀ ਮੈਂ ਕਿਸੇ ਕੋਲ ਮੂੰਹ ਭਰ ਕੇ ਆਪ ਹੀ ਕਹਿ ਦਾਂ ਵੀ ਹਾਂ ਵੀ ਮੈਨੂੰ ਇੰਨੇ ਪੈਸੇ ਦੇ ਦਿਓ, ਹਾਂ ਵੀ ਨਹੀਂ, ਕੋਈ ਉਹੋ ਜਿਹਾ ਨਹੀਂ ਹੈਗਾ ਹਜੇ।
ਹੂੰ ਹੂੰ <laughs>
ਬਸ ਆਪਾਂ ਨੂੰ ਪਿਆਰ ਨਾਲ ਕੋਈ ਕਹਿ ਦੇਵੇ, ਅਸੀਂ ਤਾਂ ਜਾ ਕੇ ਭਾਵੇਂ A to Z ਕੰਮ ਵੀ ਕਰ ਆਈਏ ਉਹਦਾ, ਕੋਈ ਉਹ ਨਹੀਂ ਹੈਗਾ।
ਹੂੰ ਹਾਂ, ਠੀਕ ਹੈ, ਮਤਲਬ ਸੇਵਾ ਦਾ ਪੂਰਾ ਧਿਆਨ ਰੱਖਦੇ, ਡੰਡਿਆਂ ਵਾਲੀ ਵੀ ਤੇ ਉੱਦਾਂ ਵੀ।
ਹਾਂਜੀ ਹਾਂਜੀ ਹਾਂਜੀ, ਪੂਰੇ। ਹਾਂ, ਰਾਜ ਨਹੀਂ ਸੇਵਾ।
ਰਾਜਨੀਤੀ ਸੇਵਾ, ਠੀਕ।
ਹਾਂਜੀ।
ਤੇ ਕਦੀ CID ਦੇਖਿਆ? ਮਤਲਬ ਮੇਰੇ ਬਚਪਨ 'ਚ ਤਾਂ ਮੈਂ ਬਹੁਤ CID ਦੇਖਿਆ, ਤਾਂ ਤੁਸੀਂ ਕਦੇ ਦੇਖਿਆ?
CID ਬਹੁਤ ਵਾਰੀ ਦੇਖਿਆ ਜੀ।
ਤੇ ਏਦਾਂ ਨੀ ਦਿਲ ਕੀਤਾ ਯਾਰ ਐਕਟਿੰਗ ਵੀ ਉਹਦੇ ਵਿੱਚ ਆ ਜਾਂਦੀ, ਥੀਏਟਰ ਵੀ ਆ ਜਾਂਦਾ, ਪੁਲਿਸ ਵਾਲੇ ਵੀ ਬਣ ਜਾਂਦੇ, ਏਦਾਂ ਦਾ ਕੁਝ ਮਿਲ ਜਾਵੇ?
ਇਹ ਤਾਂ ਹੁਣ ਜੇ ਪੰਜਾਬ 'ਚ CID ਸ਼ੁਰੂ ਹੋਵੇ ਫਿਰ ਕਰਾਂਗੇ ਆਪਾਂ ਜ਼ਰੂਰ।
<laughs>
ਉਧਰ ਤਾਂ ਥੋੜਾ ਜਿਹਾ ਆਪਣਾ ਹਿੰਦੀ 'ਚ ਕੰਮ ਟਾਈਟ ਹੀ ਆ ਤਾਂ।
ਹਾਂ ਹਾਂ, ਕਦੀ ਹਿੰਦੀ ਚ ਟਰਾਈ ਨਹੀਂ ਕੀਤਾ, ਜਿੱਦਾਂ ਥੀਏਟਰ ਆਰਟਿਸਟ ਕੋਈ ਏਦਾਂ ਦੀ ਸਕ੍ਰਿਪਟ ਆ ਗਈ ਹੋਵੇ ਜਿਹੜੀ ਹਿੰਦੀ ਚ ਕਰਨੀ ਪਵੇ?
ਹਾਂ, ਮਤਲਬ ਜੇ ਮੈਂ ਕਹਾਂ ਕਿ ਹਿੰਦੀ 'ਚ ਮੈਨੂੰ ਸਕ੍ਰਿਪਟ ਮਿਲੀ ਕੋਈ, ਉਹਦਾ ਕੋਈ ਹਾਸਾ ਹੀ ਪੈ ਜਾਣਾ ਮੈਨੂੰ ਲੱਗਦਾ, ਜੇ ਕੋਈ ਸੀਰੀਅਸ ਡਾਇਲੋਗ ਵੀ ਹੋਵੇ, ਹਨਾ।
ਹੂੰ। ਉਹ ਤਾਂ ਚਲੋ ਆਪਣੀ ਪੰਜਾਬੀਆਂ ਦੀ ਹੁੰਦੀ ਹੈ, ਵਿੱਚ ਹਿੰਦੀ ਤੇ ਪੰਜਾਬੀ ਮਿਕਸ ਹੋ ਹੀ ਜਾਂਦੀ ਸਾਰੀ।
ਹਾਂਜੀ, ਬਿਲਕੁਲ ਬਿਲਕੁਲ। ਪੰਜਾਬੀ ਤੋਂ ਇੰਗਲਿਸ਼ 'ਚ ਜੰਪ ਜ਼ਰੂਰ ਕਰ ਸਕਦਾ ਮੈਂ, ਠੀਕ ਹੈ, ਯਾਨੀ ਪੰਜਾਬ ਤੋਂ ਜਾਊਂਗਾ ਮੈਂ ਸਿੱਧਾ ਹਾਲੀਵੁੱਡ 'ਚ, ਤੇ ਜੇ ਨਹੀਂ ਤੇ ਮਤਲਬ ਬਾਲੀਵੁੱਡ ਵਾਲਾ ਮਿਕਸ ਜਿਹਾ ਕੰਮ ਮੇਰੇ ਤੋਂ ਮੈਨੂੰ ਲੱਗਦਾ ਹਿੰਦੀ ਬਹੁਤ ਫਨੀ ਜਿਹੀ ਆ ਜਾਂਦੀ, ਮੇਰਾ ਫਲੂਐਂਸੀ ਜਿਹੜੀ ਨਾ।
ਹਾਂ। ਹੂੰ ਹੂੰ। ਤੇ ਅੱਜ ਕੱਲ ਮੰਗਦੇ ਥੋੜਾ ਟੱਚ, ਪੰਜਾਬੀ ਟੱਚ ਵੀ ਮੰਗ ਲੈਂਦੇ ਕਿ ਹਾਂ ਪੰਜਾਬੀ ਟੱਚ ਹੋਣਾ ਚਾਹੀਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ, ਉਹੋ ਜਿਹਾ ਹੋਇਆ ਤੇ ਫਿਰ ਕੰਮ ਚਲਾ ਲਾਂਗੇ।
ਹੂੰ। ਤੇ ਕੋਈ CID ਦਾ ਕੋਈ ਏਦਾਂ ਦਾ, ਜਿੱਦਾਂ ਉੱਤੇ ਬਹੁਤ ਸਨਸਨੀ ਕੇਸ ਚੱਲਦੇ ਹੁੰਦੇ ਆ, ਕਿ ਤੁਹਾਡੀ ਲਾਈਫ 'ਚ ਏਦਾਂ ਦਾ ਕੋਈ ਕੇਸ ਦੇਖਣ ਨੂੰ ਮਿਲਿਆ ਹੋਵੇ ਤੁਹਾਨੂੰ?
ਕੇਸ ਤਾਂ ਚਲੋ ਚੱਲਦੇ ਰਹਿੰਦੇ, ਕਾਫੀ ਸਨਸਨੀ ਵੀ ਹੈਗੇ ਆ ਜੀ। ਮਤਲਬ ਹੁਣ ਕਹਿ ਲਓ ਵੀ ਸੀਰੀਅਲਸ ਜਾਂ ਮੂਵੀਜ਼ 'ਚ ਗੱਲਾਂ ਹੋਰ ਨੇ, ਉੱਥੇ ਮਸਾਲੇ ਲਾ ਕੇ ਜਾਂ ਕੁਛ ਕਹਿ ਲਓ ਨਾ ਵੀ ਇੱਕ ਐਜ਼ ਅ ਹੀਰੋਇਜ਼ਮ ਤੁਹਾਡੇ ਸਾਹਮਣੇ ਰਿਪਰੈਜ਼ੈਂਟ ਕੀਤਾ ਜਾਂਦਾ, ਬਟ ਰੀਅਲ ਲਾਈਫ 'ਚ ਤਾਂ ਹਟ ਕੇ ਆ ਚੀਜ਼ਾਂ ਬਹੁਤ।
ਹੂੰ ਹੂੰ। ਸਸਪੈਂਸ ਵਾਲੇ। ਹੂੰ ਹੂੰ ਹੂੰ।
ਠੀਕ ਹੈ।
ਤੇ ਇਹ ਜਿੱਦਾਂ ਦਿਖਾਉਂਦੇ ਹੁੰਦੇ ਆ ਕਿ ਇੱਕ ਪੁਲਿਸ ਵਾਲਾ 36 36 ਬੰਦਿਆਂ ਨੂੰ ਆ ਔੜਾ ਔੜਾ ਕੇ ਮਾਰ ਦਿੰਦਾ ਹੈ, ਏਦਾਂ ਪੁਲਿਸ ਵਾਲੇ ਸੱਚੀ ਮਾਰ ਦਿੰਦੇ ਆ?
ਉਹ ਨਾ ਜੀ ਨਾ ਨਾ ਨਾ, ਕਦੀ ਇੱਦਾਂ ਕਿੱਥੇ ਪੋਸੀਬਲ ਹੋ ਸਕਦਾ ਜੀ।
ਹੈ।
ਇਹ ਤਾਂ ਫਿਲਮਾਂ ਦੇ ਵਿੱਚ ਹੀ ਆ, ਰੀਅਲ ਲਾਈਫ 'ਚ ਤਾਂ ਬਹੁਤ ਸਟਰਗਲਿੰਗ ਜੌਬ ਆ।
ਹੂੰ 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 ਹੂੰ।
ਮਤਲਬ ਪੁਲਿਸ ਵਾਲਿਆਂ ਦੀ ਹੁਣ ਜੇ ਆਪਾਂ ਕਹਿ ਲਈਏ ਨਾ 24-24 ਘੰਟੇ ਡਿਊਟੀਆਂ ਨੇ, ਠੀਕ ਹੈ ਜੀ, ਤੇ ਜੇ ਉਹਦੀ ਅੱਖ ਲੱਗ ਗਈ ਕਿਤੇ ਤੇ ਵੀਡੀਓ ਉਦੋਂ ਹੀ ਪੈਣੀ ਆ, ਉਦੋਂ ਹੀ ਵਾਇਰਲ ਹੋਣੀ ਜਦੋਂ ਉਹ ਸੌਂ ਗਿਆ, ਠੀਕ ਹੈ।
ਜੀ। ਹੂੰ। ਹਾਂ, ਇਹ ਤਾਂ ਹੈ, ਏਦਾਂ ਤਾਂ ਹੋ ਰਹੀ ਹੈ।
ਤੇ ਉਹਦਾ ਯਾਨੀ ਜਦੋਂ ਕੰਮ ਕਰ ਰਿਹਾ, ਕੰਮ ਕਰਨ ਵਾਲਾ ਮੋਡ ਨਹੀਂ ਦੇਖਣਾ ਕਿਸੇ ਨੇ, ਠੀਕ ਹੈ।
ਹੂੰ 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 ਹੂੰ
ਤੇ ਜੇ ਆਪਾਂ ਕਹਿ ਲਈਏ ਵੀ ਹਾਂ ਵੀ ਇੱਕ ਪੁਆਇੰਟ ਬਹੁਤ ਚੱਲਦਾ ਹੈ ਵੀ ਕਿ ਹਾਂ ਵੀ ਰਿਸ਼ਵਤਖੋਰ ਸਾਰੇ ਨੇ, ਜਾਂ ਉਹਨਾਂ ਨੂੰ ਬਣਾਉਣ 'ਚ ਮੰਨ ਲਓ ਜੇ ਹੈ ਵੀ ਨੇ ਕੁਛ ਪਰਸੈਂਟ ਹੋਣਗੇ, ਤਾਂ ਸਮਵੇਅਰ ਸਾਡਾ ਹੀ ਹੱਥ ਆ ਉਸ ਦੇ ਵਿੱਚ ਵੀ।
ਹੂੰ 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 ਹੂੰ।
ਆਪਾਂ ਕਿਉਂ ਆਫਰ ਕਰਦੇ ਹਾਂ ਜਾ ਕੇ ਉਹਨਾਂ ਨੂੰ, ਹਨਾ।
ਬਿਲਕੁਲ।
ਸਾਡੇ 'ਚ ਹੁਣ ਤੁਸੀਂ ਇੱਕ ਲਾ ਕੇ ਦੇਖ ਲਓ ਵੀ ਜੇ ਮੰਨ ਲਓ ਵੀ ਕੋਈ ਨਾਕਾ ਲੱਗਿਆ ਹੋਇਆ, ਤੁਹਾਨੂੰ ਘੇਰ ਲਿਆ, ਠੀਕ ਹੈ, ਤੇ ਆਪਾਂ ਪਹਿਲਾਂ ਆਫਰ ਕਰਨਾ ਵੀ ਬਾਈ ਇੱਥੇ ਲੈ ਦੇ ਕੇ ਰਫਾ ਦਫਾ ਕਰਦੇ ਪਏ ਕੰਮ, ਠੀਕ ਹੈ।
ਹੂੰ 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 ਹੂੰ
ਉਹ ਚੀਜ਼ ਕੌਣ ਪ੍ਰਮੋਟ ਕਰ ਰਿਹਾ?
ਹੂੰ। ਹਾਂ ਹਾਂ, ਬਿਲਕੁਲ।
ਆਮ ਪਬਲਿਕ ਹੀ ਕਰ ਰਹੀ ਹੈ ਨਾ, ਠੀਕ ਹੈ। ਹਾਲਾਂਕਿ ਜੇ ਤੁਹਾਡੇ ਕੋਲ ਆਪ ਖੁਦ ਮੰਗੇ ਫਿਰ ਤੁਸੀਂ ਕਰੋ ਅਪੋਜ਼, ਉੱਥੇ ਬਣਦਾ ਵੀ ਉੱਥੇ ਕਰਨਾ, ਹਨਾ।
ਹੂੰ ਹੂੰ ਹੂੰ।
ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਯਾਨੀ ਦੋਨੋਂ ਫੈਕਟਰਸ ਝੁਠਲਾਏ ਨਹੀਂ ਜਾ ਸਕਦੇ।
ਤੇ ਜਿੱਦਾਂ ਹੁਣ ਰੀਸੈਂਟਲੀ ਰੂਲ ਇੱਕ ਸ਼ੁਰੂ ਹੋਇਆ ਕਿ ਜੇ ਤਾਂ ਛੋਟਾ ਬੱਚਾ 18 ਸਾਲ ਤੋਂ ਘੱਟ ਉਮਰ ਦਾ ਕੋਈ ਫੜਿਆ ਗਿਆ ਵਹੀਕਲ ਚਲਾਉਂਦਾ ਹੈ ਨਾ, ਬਾਈਕ ਜਾਂ ਕਾਰ, ਤੇ ਉਹਨੂੰ 25,000 ਜੁਰਮਾਨਾ ਔਰ ਪੇਰੈਂਟਸ ਨੂੰ ਹੋਏਗੀ ਜੇਲ੍ਹ।
ਹਾਂਜੀ ਹਾਂਜੀ।
ਤੇ ਉਹਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ? ਆਪਣੇ ਪੁਆਇੰਟ ਆਫ View ਦੱਸੋ।
ਮੈਂ ਤਾਂ ਕਹਿੰਦਾ ਵੀ ਕੁਛ ਹੱਦ ਤੱਕ ਠੀਕ ਵੀ ਹੈ ਜੀ ਉਹ, ਮਤਲਬ ਹੁਣ ਕਈ ਪਿੰਡਾਂ ਦੇ ਵਿੱਚ ਕਹਿ ਸਕਦੇ ਹਾਂ ਆਪਾਂ, ਕਈ ਏਰੀਆਜ਼ ਇਹੋ ਜਿਹੇ ਨੇ ਜਿੱਥੇ ਗਵਰਨਮੈਂਟ ਨੇ ਕੋਈ ਫੈਸਿਲਿਟੀ ਨਹੀਂ ਦਿੱਤੀ ਹੋਈ ਕਮਿਊਟ ਕਰਨ ਲਈ, ਕੋਈ ਉੱਥੇ ਬੱਸ ਨਹੀਂ ਜਾਂਦੀ, ਕੋਈ ਕੁਛ ਨਹੀਂ।
ਹੂੰ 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 ਹੂੰ
ਉੱਥੇ ਆਪਾਂ ਕਹਿ ਸਕਦੇ ਹਾਂ ਕਿ ਬੱਚੇ ਮਜਬੂਰੀ ਦੇ ਵਿੱਚ ਚਲਾਉਂਦੇ ਨੇ, ਠੀਕ ਹੈ।
ਹੂੰ ਉਹ ਤਾਂ ਹੈ। ਹੂੰ
ਦੂਜੇ ਪਾਸੇ ਆਪਾਂ ਜੇ ਗੱਲ ਕਰ ਲਈਏ ਕਿ ਹੁਣ ਜਿਹੜੀ ਹੁੱਲੜਬਾਜੀ ਕਰਨੀ, ਕਿਉਂਕਿ ਉਹ ਏਜ ਹੀ ਇਹੋ ਜਿਹੀ ਹੈ 18 ਵਾਲੀ, ਵੀ ਹੁੱਲੜਬਾਜੀ ਕਰਨੀ ਕਰਨੀ ਜਨਤਾ ਨੇ, ਠੀਕ ਹੈ।
ਹੂੰ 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 ਹਾਂ ਬਿਲਕੁਲ, ਹੋਣੀ ਹੋਣੀ ਹੈ। ਹੂੰ ਹੂੰ
ਇੱਥੇ ਮਾਂ ਪਿਓ ਦਾ ਫਰਜ਼ ਬਣਦਾ ਵੀ ਹਾਂ, ਜੇ ਤੁਸੀਂ ਉਹਨਾਂ ਨੂੰ ਦੇ ਰਹੇ ਹੋ ਚਲਾਉਣ ਲਈ, ਉਹਨਾਂ ਨੂੰ ਬਕਾਇਦਾ ਉਹਨਾਂ ਨੂੰ ਹੈਲਮਟ ਦੀ ਵਿਵਸਥਾ ਕਰਕੇ ਦਿਓ, ਉਹਨਾਂ ਨੂੰ ਦੱਸੋ ਵੀ ਹਾਂ ਵੀ ਸਪੀਡ ਲਿਮਿਟ ਇੰਨੀ ਰੱਖਣੀ।
ਹੂੰ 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 ਹੂੰ
ਇਹ ਸਾਰੀਆਂ ਚੀਜ਼ਾਂ ਜ਼ਰੂਰੀ ਨੇ, ਨਾਲ ਨਾਲ ਗਾਈਡੈਂਸ ਪ੍ਰੋਪਰ ਚਾਹੀਦੀ ਹੈ,
ਜੇ ਮਜਬੂਰੀ ਚ ਪਿਆ ਹੈ ਚਲਾਣਾ ਤਾਂ ਫਿਰ ਉਹ ਥੋੜੇ ਰੂਲ ਐਂਡ ਗਾਈਡੈਂਸ ਨਾਲ ਹੋਣ।
ਥੋੜਾ ਜਿਹਾ ਮਤਲਬ ਕੌਨਸ਼ੀਅਸ ਹੋ ਕੇ ਚਲਾਵੇ।
ਹੂੰ
ਹੁਣ ਜੇ ਮੈਂ ਕਹਾਂ ਵੀ ਰੂਲ ਦਾ ਵਾਧਾ ਕਿੱਥੇ ਹੈ, ਵਾਧਾ ਇਸ ਤਰੀਕੇ ਹੈ ਕਿ ਜਿਹੜੇ ਬੰਦੇ ਹੁਣ ਉਹੀ ਬੱਚੇ ਕਹਿ ਰਿਹਾ ਮੈਂ ਵੀ 18 ਵਾਲੇ ਹੋਣਗੇ, ਉਹਨਾਂ ਨੇ ਜਦੋਂ ਚਲਾਉਣਾ ਉਹਨਾਂ ਨੇ ਬੇਬਾਕ ਸਪੀਡ, ਠੀਕ ਹੈ ਜੀ, ਹਾਰਨ ਵੱਡੇ, ਠੀਕ ਹੈ।
ਹੂੰ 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 ਹਾਂ ਬਿਲਕੁਲ।
ਹੁਣ ਕਈ ਹਾਰਟ ਦੇ ਪੇਸ਼ੈਂਟ ਅੱਜ ਕੱਲ੍ਹ ਨਾਰਮਲ ਨੇ, ਠੀਕ ਹੈ।
ਹੂੰ
ਮੇਰੇ ਸਾਹਮਣੇ ਦੀ ਗੱਲ ਹੈ, ਜਲੰਧਰ ਦੀ ਗੱਲ ਹੀ ਹੈ।
ਹੂੰ
ਉਹ ਬਜ਼ੁਰਗ ਸੀ ਲੇਡੀ, ਤੇ ਉਹ ਹਾਰਨ ਵਜਾ ਕੇ ਕੋਲ ਦੀ ਲੰਘਿਆ, ਪ੍ਰੈਸ਼ਰ ਹਾਰਨ, ਤੇ ਉਹ ਲੇਡੀ ਉੱਥੇ ਡਿੱਗ ਗਈ ਹਾਰਨ ਦੇ ਨਾਲ ਹੀ।
ਜੀ। ਹੂੰ ਹੂੰ ਹੂੰ
ਸੋ ਇਸ ਤਰ੍ਹਾਂ ਦੀਆਂ ਜਦੋਂ ਚੀਜ਼ਾਂ ਦੇਖਦੇ ਫਿਰ ਆਪਾਂ ਕਹਿੰਦੇ ਹਾਂ ਵੀ ਲਾਅ ਸਹੀ ਹੈ, ਹਨਾ ਜੀ, ਇਸ ਤਰ੍ਹਾਂ।
ਬਿਲਕੁਲ ਬਿਲਕੁਲ ਸਹੀ ਕਹਿ ਰਹੇ, ਇਹ ਤਾਂ ਗੱਲ ਤੁਹਾਡੀ ਬਿਲਕੁਲ ਸਹੀ ਹੈ।
ਹਾਂਜੀ
ਤੇ ਜਿੱਦਾਂ ਮੈਂ ਸਾਡੇ ਨਾ ਫੋਰਨ ਤੋਂ ਆਏ ਹੋਏ ਸੀਗੇ ਤੇ ਮੈਂ ਤੁਹਾਨੂੰ ਉਹਦੇ ਇਨਸੀਡੈਂਟ ਸ਼ੇਅਰ ਕਰਦੀ ਹਾਂ ਕਿ ਉਹ ਕਹਿੰਦੇ ਕਿ ਜਦੋਂ ਨਾ ਆਪਾਂ ਮੋਹਾਲੀ ਚੰਡੀਗੜ੍ਹ ਵੱਲ ਚੱਲ ਜਾਈਏ, ਪਤਾ ਲੱਗਦਾ ਕਿ ਹਾਂ ਰੂਲ ਰੈਗੂਲੇਸ਼ਨ, ਕਹਿੰਦਾ ਮਾੜਾ ਜਿਹਾ ਬਸ ਉਹ ਏਦਾਂ ਟੱਪਣ ਦੀ ਲੋੜ ਆ, ਨਾਲ ਹੀ ਪਤਾ ਲੱਗ ਜਾਂਦਾ ਪੰਜਾਬ ਚ ਐਂਟਰ ਹੋ ਗਏ ਆ।
ਹਾਂਜੀ, ਇਸ ਤਰ੍ਹਾਂ ਵੀ ਇਹ ਐਗਜ਼ਾਮਪਲ ਆਪਾਂ ਇਸ ਤਰੀਕੇ ਕਹਿ ਸਕਦੇ ਹਾਂ ਕਿ ਜਨਤਾ ਪਿਆਰ ਨਾਲ ਨਹੀਂ ਮੰਨਦੀ, ਠੀਕ ਹੈ, ਜਨਤਾ ਡੰਡੇ ਦੀ ਯਾਰ ਆ, ਠੀਕ ਹੈ।
ਹੂੰ ਬਿਲਕੁਲ।
ਯਾਨੀ ਮੋਹਾਲੀ ਤੇ ਯਾਨੀ ਪਲਸੌਰਾ ਚੁੰਗੀ ਹੈ ਜਿਹੜੀ, ਉਹ ਯਾਨੀ ਹੱਦ ਹੈ ਮੋਹਾਲੀ ਦੀ ਤੇ ਚੰਡੀਗੜ੍ਹ ਦੀ।
ਹੂੰ ਹੂੰ ਹੂੰ
ਜਿੱਦਾਂ ਹੀ ਪਲਸੌਰਾ ਟੱਪਿਆ, ਚੰਡੀਗੜ੍ਹ ਵੜੇ, ਆਪਣੇ ਆਪ ਹੀ ਬੈਲਟ ਆ ਜਾਂਦੀ ਇੱਥੇ, ਠੀਕ ਹੈ ਜੀ, ਸਾਰਾ ਕੁਝ ਸਪੀਡ ਲਿਮਿਟ ਆਪੇ ਹੋ ਜਾਣੀ ਸਹੀ।
ਹਾਂ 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 ਬਿਲਕੁਲ, ਹੈਲਮਟ ਪਾਏ ਜਾਂਦੇ ਆ,
ਹਾਂਜੀ, ਤੇ ਜਦੋਂ ਉਧਰੋਂ ਇੱਧਰ ਨੂੰ ਆਉਣਾ, ਨਾਲ ਹੀ ਬੈਲਟ ਆਪ ਹੀ ਇੱਕ ਇੰਟੈਂਸ਼ਨਲੀ ਲਾਉਣੀਆਂ ਨੇ ਆਪ ਵੀ ਹੁਣ ਆ ਗਿਆ ਆਪਣਾ ਰਾਜ, ਹੁਣ ਦੇਖੇ, ਹੁਣ ਤਾਂ ਫਲਾਨੇ ਚਾਚੇ ਦਾ ਫੋਨ ਕਰਾ ਦਾਂਗੇ, ਢਿਮਕਾਨੇ ਦਾ ਕਰਾ ਦਾਂਗੇ।
ਬੈਲਟ। ਹਾਂ, ਹੁਣ ਕੋਈ ਚੱਕਰ ਨਹੀਂ ਹੈ। ਹੂੰ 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 ਹੂੰ
ਸੋ ਇਹ ਚੀਜ਼ਾਂ ਯਾਰ ਸੋਚਣੀਆਂ ਚਾਹੀਦੀਆਂ ਕਿ ਆਪਣੀ ਸੇਫਟੀ ਵਾਸਤੇ ਹੀ ਹੈ ਇਹ, ਠੀਕ ਹੈ ਜੀ।
ਹੂੰ
ਜੇ ਬੈਲਟ ਲਾਈ ਆ ਨਾ ਤੇ ਤਾਂ ਹੀ ਏਅਰ ਬੈਗ ਖੁੱਲਣੇ ਆ, ਰੱਬ ਨਾ ਕਰੇ ਵੀ ਜੇ ਕਿਤੇ ਵੱਜਦਾ ਨਾ, ਇਹ ਆਪ ਦੀ ਸੇਫਟੀ ਲਈ ਹੈ ਇਹ।
ਬਿਲਕੁਲ ਬਿਲਕੁਲ, ਹਾਂ ਬਿਲਕੁਲ ਸਹੀ ਗੱਲ ਹੈ। ਤੇ ਹੁਣ ਇਸ ਸ਼ੋਅ ਦਾ ਰੈਪ ਅਪ ਕਰੀਏ। ਜਾਂਦੇ ਜਾਂਦੇ ਮੈਂ ਤੁਹਾਨੂੰ, ਚਲੋ ਮੈਂ ਕਹਿੰਦੀ ਹਾਂ ਕਿ ਛੇਤੀ ਛੇਤੀ ਤੁਹਾਨੂੰ ਵੀ ਮੂਵੀਜ਼ ਮਿਲਣ, ਤੁਸੀਂ ਵੀ ਬਾਲੀਵੁੱਡ ਚ ਆਓ, ਹਾਲੀਵੁੱਡ ਚ ਜਾਓ, ਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਜਾਂ ਜਿਹੜੇ ਸਰੋਤੇ ਦੇਖ ਰਹੇ ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਜ਼ਰੂਰ। ਸਰੋਤੇ ਦੇਖੋ ਜੀ, ਆਪਣਾ ਹਜੇ ਤੱਕ ਮਤਲਬ ਕਹਿ ਲਓ ਵੀ ਮਿੰਨੀ ਵਰਜਨ ਹੀ ਚੱਲ ਰਿਹਾ ਮੇਰਾ, ਠੀਕ ਹੈ ਜੀ।
<laughs>
ਚਲੋ ਜੇ ਰੱਬ ਕਰੇ ਕੱਲ੍ਹ ਨੂੰ ਜੇ ਕੋਈ ਤਰੱਕੀ ਮਿਲਦੀ ਹੈ, ਠੀਕ ਹੈ ਜੀ, ਤੇ ਆਡੀਅੰਸ ਦੀ ਆਪਾਂ ਇਦਾਂ ਹੀ entertainment ਥਰੂ ਸੇਵਾ ਕਰਾਂਗੇ, ਠੀਕ ਹੈ।
ਹੂੰ ਜੀ।
ਲੋਕ ਵੀ ਆਪਣਾ ਪਿਆਰ ਦਿੰਦੇ ਰਹਿਣ ਤੇ ਬਸ ਆਪਦੇ ਮਾਂ ਪਿਓ ਦੀ ਸੇਵਾ ਕਰੋ, ਸਭ ਤੋਂ ਵੱਡਾ ਕਹਿ ਲਓ ਵੀ ਪੁੰਨ ਹੈ, ਤੇ ਇੰਜੋਏ ਕਰੋ ਲਾਈਫ, ਖੁਸ਼ ਰਹੋ।
ਹੂੰ ਹੂੰ Ammy Virk ਦੀ ਮੂਵੀ ਦਾ ਕੋਈ ਡਾਇਲੋਗ ਹਿੰਦੀ ਵਿੱਚ, ਜਿਹੜਾ ਪੰਜਾਬੀ 'ਚ ਹੋਵੇ ਪਰ ਤੁਸੀਂ ਹਿੰਦੀ 'ਚ ਬੋਲਣਾ ਹੋਵੇ।
ਹਿੰਦੀ 'ਚ ਬਹੁਤ ਟਿਪੀਕਲ ਨੇ ਡਾਇਲੋਗ ਉਹਨਾਂ ਦੇ, ਮੈਂ ਹਿੰਦੀ ਵਰਡ ਲੱਭਦਾ ਮੈਨੂੰ ਲੱਗਦਾ। ਚਲੋ ਮੈਂ ਟਰਾਈ ਕਰਦਾ।
ਐਦਾਂ ਕਰੋ, ਪਹਿਲਾਂ ਪੰਜਾਬੀ 'ਚ ਬੋਲ ਦਿਓ, ਫਿਰ ਹਿੰਦੀ 'ਚ ਟਰਾਂਸਲੇਟ ਕਰ ਲਿਓ।
ਇੱਕ ਉਹਨਾਂ ਦਾ ਨਾ ਸੀਗਾ ਬੰਬੂਕਾਟ ਮੂਵੀ ਦਾ, ਮੇਰੇ ਖਿਆਲ ਨਾਲ ਲਾਸਟ ਸੀਨ ਹੀ ਹੈ, ਜਿਹਦੇ ਵਿੱਚ ਉਹ ਬੰਬੂਕਾਟ ਬਣਾ ਕੇ ਬਾਅਦ ਚ ਵਾਪਸ ਆਉਂਦੇ ਨੇ ਨਿਰਮਲ ਰਿਸ਼ੀ ਮੈਡਮ ਦੇ ਨਾਲ, ਤੇ ਸਾਹਮਣੇ ਵਿਲਨ ਹੁੰਦੇ ਨੇ ਤੇ ਉਹ ਉਹਨਾਂ ਨੂੰ ਕਹਿੰਦੇ, ਪੁਲਿਸ ਵਾਲੀ ਡਰੈਸ ਪਾ ਕੇ ਆਏ ਹੁੰਦੇ ਆ, ਨਿਰਮਲ ਰਿਸ਼ੀ ਮੈਡਮ ਪੁੱਛਦੇ ਆ, ਵੇ ਤੈਨੂੰ ਕਿਹਨੇ ਪੁਲਿਸ 'ਚ ਭਰਤੀ ਕਰ ਲਿਆ ਡਾਕੂ ਨੂੰ?
ਹੂੰ ਹੂੰ ਜੀ। ਹੂੰ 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 ਹੂੰ
ਤੇ ਉਧਰੋਂ ਐਮੀ ਵਿਰਕ ਕਹਿੰਦੇ ਨੇ, ਉਹ ਮੈਨੂੰ ਥਾਣੇਦਾਰ ਲਾਤਾ ਕਹਿੰਦਾ ਉਹਨਾਂ ਨੇ, ਕਹਿੰਦਾ ਜਿੰਨੇ ਬੇਈਮਾਨ ਆ ਸਾਰੇ ਅੰਦਰ ਫੜ ਕੇ ਸੁੱਟਣੇ ਆ।
ਹੂੰ ਹੂੰ
ਤੇ ਉਹ ਸਾਹਮਣੇ ਪੁੱਛਦੇ ਆ, ਕਹਿੰਦੇ ਸਾਡੀ ਤਾਂ ਥਾਣੇਦਾਰਾਂ ਨਾਲ ਨਿੱਤ ਦੀ ਬਹਿਣੀ ਉੱਠਣੀ ਹੈ, ਤੂੰ ਕਿਹੜਾ ਥਾਣੇਦਾਰ ਹੈ, ਪੈਰਾਂ 'ਚ ਟੁੱਟੀਆਂ ਚੱਪਲੀਆਂ ਪਾਈ ਫਿਰਦਾ।
ਹੂੰ ਹੂੰ ਹਾਂ ਹੂੰ
ਤੇ ਐਮੀ ਭਾਜੀ ਕਹਿੰਦੇ ਮੈਨੂੰ ਪਵਾ ਕੇ ਭੇਜੀਆਂ ਉਹਨਾਂ ਨੇ, ਕਹਿੰਦੇ ਜਿਹੜਾ ਬਹੁਤਾ 3-5 ਕਰੂ ਨਾ ਇਸੇ ਨਾਲ ਹੀ ਫੈਂਟਣਾ।
ਹੂੰ ਹਾਂ। <laughs>
ਤੇ ਮਤਲਬ ਉਹ ਸੀਨ ਮੈਨੂੰ ਬਹੁਤ ਵਧੀਆ ਲੱਗਦਾ ਉਹਨਾਂ ਦਾ।
ਇਸੇ ਡਾਇਲੋਗ ਨੂੰ ਹੁਣ ਹਿੰਦੀ 'ਚ ਬੋਲ ਦੋ ਫਿਰ।
ਹੁਣ ਮੈਂ ਫੈਂਟਣਾ ਦੀ ਹਿੰਦੀ ਕਿੱਥੋਂ ਕੱਢੂੰਗਾ ਮੈਂ?
<laughs>
ਯਾਨੀ ਉਹਨਾਂ ਦਾ ਜੇ ਮੈਂ ਹਿੰਦੀ 'ਚ ਕਰਾਂ ਅਨੁਵਾਦ ਤਾਂ ਕਹਿੰਦੇ ਬਈ हिंदी में क्या होगा फेंटना, मुझको थानेदार लगा दिया उन्होंने, है वो कह रहे थे कि अगर कोई ज्यादा 3-5 करेगा ना उसको जेल में फेंकना है।
ਹਾਂ, ਇਹ ਸੌਫਟ ਹੋ ਗਿਆ ਇਹ ਤਾਂ ਬਹੁਤ ਜ਼ਿਆਦਾ। ਜਿੱਦਾਂ ਪਹਿਲਾਂ ਰੋਬ 'ਚ ਬੋਲਿਆ ਸੀ, ਇੱਕਦਮ ਹੀ ਸੌਫਟ 'ਚ ਆ ਗਿਆ।
ਹਿੰਦੀ ਤਾਂ ਇਦਾਂ ਹੀ ਹੈ।
ਠੀਕ ਹੈ sir, thank you sir, thank you very much.
Thank you ਜੀ, thank you very much.